ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਮੇਰੇ ਵਿਆਹ ਨੂੰ ਦੋ ਮਹੀਨੇ ਹੋਏ ਸੀ। ਇਹਨਾਂ ਦੋ ਮਹੀਨਿਆਂ ਵਿੱਚ ਜੋ ਕੁਝ ਮੈਂ ਦੇਖਿਆ ਸੀ, ਮੈਂ ਬੜੀ ਹੈਰਾਨ ਹੋ ਗਈ ਸੀ। ਕਿੱਥੇ ਮੈਂ ਅੱਜ ਕੱਲ੍ਹ ਦੀ ਮਾਡਲ ਕੁੜੀ ਸੀ, ਵਿਆਹ ਕਰਾ ਕੇ ਮੈਂ ਪਿੰਡ ਆ ਗਈ ਸੀ। ਮੈਂ ਸੋਚਿਆ ਸੀ ਕਿ ਇੱਥੇ ਮੈਂ ਆਪਣੀ ਜ਼ਿੰਦਗੀ ਬੜੇ ਆਰਾਮ ਨਾਲ ਗੁਜ਼ਾਰੂੰਗੀ, ਪਰ ਇੱਥੇ ਤਾਂ ਲੋਕਾਂ ਦਾ ਰਹਿਣ ਸਹਿਣ ਬੜਾ ਅਜੀਬ ਸੀ। ਉਹ ਤਾਂ ਬਿਲਕੁਲ ਠੀਕ ਠਾਕ ਜਿਹੀ ਸੀ। ਮੇਰਾ ਜੇਠ ਤਾਂ ਬੜਾ ਅਜੀਬ ਜਿਹਾ ਲੱਗਦਾ ਸੀ। ਮੈਂ ਕਦੀ ਵੀ ਉਹਦੇ ਵਰਗਾ ਬੰਦਾ ਕਿਤੇ ਨਹੀਂ ਵੇਖਿਆ ਸੀ। ਮੇਰੀ ਜਠਾਣੀ ਆਪਣੇ ਘਰ ਵਾਲੇ ਨੂੰ ਬਹੁਤ ਪਿਆਰ ਕਰਦੀ ਸੀ। ਹਰ ਵੇਲੇ ਉਹਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ। ਉਹਦਾ ਸਰੀਰ ਤਾਂ ਪਹਿਲਵਾਨਾਂ ਵਰਗਾ ਸੀ। ਮੈਂ ਜੇਠ ਨੂੰ ਜਦੋਂ ਪਹਿਲੀ ਵਾਰ ਦੇਖਿਆ ਤਾਂ ਮੈਨੂੰ ਇੱਦਾਂ ਲੱਗਿਆ ਕਿ ਜਿੱਦਾਂ ਉਹ ਜਿੰਮ ਜਾਂਦਾ ਹੋਊਗਾ, ਪਰ ਮੇਰੇ ਘਰ ਵਾਲੇ ਨੇ ਕਿਹਾ ਕਿ ਉਹ ਘਰ ਹੀ ਰਹਿੰਦਾ ਤੇ ਘਰ ਦੇ ਬਾਹਰ ਥੋੜ੍ਹਾ ਬਹੁਤਾ ਕੰਮ ਕਰ ਲੈਂਦਾ। ਇਸ ਦੇ ਇਲਾਵਾ ਉਹ ਹੋਰ ਕੋਈ ਕੰਮ ਨਹੀਂ ਕਰਦਾ। ਸਵੇਰੇ ਸਵੇਰੇ ਦੇਸੀ ਘਿਓ ਦੇ ਪਰੌਂਠੇ ਖਾਂਦਾ ਤੇ ਰਾਤ ਨੂੰ ਹੀ ਘਰ ਆਉਂਦਾ। ਜੇਠ ਬਹੁਤ ਹੀ ਘੱਟ ਬੋਲਦਾ ਸੀ, ਆਪਣੇ ਕੰਮ ਨਾਲ ਮਤਲਬ ਰੱਖਦਾ ਸੀ। ਮੈਂ ਪਹਿਲਾਂ ਤਾਂ ਉਹਦੇ ਤੋਂ ਝਿਜਕਦੀ ਸੀ, ਇਸ ਲਈ ਮੈਂ ਆਪਣੇ ਕੰਮ ਨਾਲ ਹੀ ਮਤਲਬ ਰੱਖਦੀ ਸੀ। ਮੇਰੀ ਜਠਾਣੀ ਬੜੇ ਚੰਗੇ ਸੁਭਾਅ ਦੀ ਸੀ, ਪਰ ਉਹ ਥੋੜ੍ਹੇ ਨਖਰੇ ਕਰਦੀ ਸੀ। ਜਿੱਦਾਂ ਹੀ ਮੇਰਾ ਜੇਠ ਆਉਂਦਾ ਤੇ ਫਟਾਫਟ ਮੈਨੂੰ ਪਰੇ ਕਰ ਦਿੰਦੀ ਤੇ ਕਹਿ ਦਿੰਦੀ ਕਿ ਮੇਰਾ ਘਰ ਵਾਲਾ ਆ ਗਿਆ। ਉਹਨੇ ਰੌਲਾ ਪਾ ਦੇਣਾ ਕਿ ਮੈਨੂੰ ਲੱਸੀ ਤੇ ਪਰੌਂਠੇ ਦੇ, ਤੂੰ ਬਾਅਦ ਵਿੱਚ ਆਪਣੀ ਰੋਟੀ ਬਣਾ ਲਈਂ। ਮੈਂ ਫਟਾਫਟ ਪਿੱਛੇ ਹੋ ਜਾਂਦੀ ਸੀ ਤੇ ਉਸ ਉਹ ਉਹਦੇ ਲਈ ਵੱਡੇ ਵੱਡੇ ਅੱਠ ਨੌ ਪਰੌਂਠੇ ਬਣਾ ਦਿੰਦੀ ਤੇ ਲੱਸੀ ਬਣਾ ਕੇ ਉਹਦੇ ਕੋਲ ਲੈ ਜਾਂਦੀ। ਉਹ ਵਿਹੜੇ ਵਿੱਚ ਮੰਜਾ ਡਾਹ ਕੇ ਬਹਿ ਜਾਂਦਾ ਤੇ ਉੱਥੇ ਬਹਿ ਕੇ ਆਰਾਮ ਨਾਲ ਸਭ ਕੁਝ ਖਾਂਦਾ ਹੁੰਦਾ ਸੀ। ਉਹਨੂੰ ਦੇਖ ਕੇ ਮੈਂ ਬੜੀ ਹੈਰਾਨ ਸੀ ਕਿ ਇੱਕ ਇਨਸਾਨ ਇੰਨਾ ਕੁਝ ਕਿੱਦਾਂ ਖਾ ਸਕਦਾ। ਇਹ ਤਾਂ ਮੇਰੀ ਜਠਾਣੀ ਦੀ ਹਿੰਮਤ ਸੀ ਕਿ ਜਿੱਦਾਂ ਉਸ ਇਨਸਾਨ ਨੂੰ ਬਰਦਾਸ਼ਤ ਕਰ ਸਕਦੀ ਸੀ। ਜੇਠ ਮੁਕਾਬਲੇ ਮੇਰਾ ਘਰ ਵਾਲਾ ਬੜਾ ਮਾਸੂਮ ਤੇ ਭੋਲਾ ਭਾਲਾ ਸੀ। ਵਿਆਹ ਨੂੰ ਦੋ ਮਹੀਨੇ ਹੋ ਗਏ ਸੀ, ਪਰ ਹਜੇ ਤੱਕ ਸਾਡੇ ਵਿੱਚ ਹਸਬੈਂਡ ਵਾਈਫ ਵਾਲਾ ਕੋਈ ਵੀ ਸਬੰਧ ਨਹੀਂ ਸੀ। ਸ਼ਾਇਦ ਇਸ ਲਈ ਮੈਂ ਪੜ੍ਹੀ ਲਿਖੀ ਸੀ, ਜਦ ਕਿ ਮੇਰਾ ਘਰ ਵਾਲਾ ਤਾਂ ਦਸ ਹੀ ਪੜ੍ਹਿਆ ਸੀ। ਜਦ ਮੈਂ ਆਪਣੇ ਜੇਠ ਜਠਾਣੀ ਨੂੰ ਗੱਲਾਂ ਕਰਦੇ ਦੇਖਦੀ ਤਾਂ ਮੇਰਾ ਦਿਲ ਵੀ ਕਰਦਾ ਕਿ ਮੈਂ ਵੀ ਆਪਣੇ ਘਰ ਵਾਲੇ ਨਾਲ ਪਿਆਰ ਦੀਆਂ ਗੱਲਾਂ ਕਰਾਂ, ਪਰ ਮਜਾਲ ਆ ਕਿ ਮੇਰਾ ਘਰ ਵਾਲਾ ਇੱਦਾਂ ਮੇਰੇ ਨਾਲ ਬੈਠ ਕੇ ਗੱਲਾਂ ਕਰਦਾ। ਸਿੰਮੂ ਮੇਰੀ ਮੰਮੀ ਦੀ ਸਹੇਲੀ ਦਾ ਮੁੰਡਾ ਸੀ ਤੇ ਬਚਪਨ ਤੋਂ ਹੀ ਮੇਰੀ ਉਹਦੇ ਨਾਲ ਮੰਗਣੀ ਹੋ ਗਈ ਸੀ। ਮੈਂ ਐਜੂਕੇਸ਼ਨ ਪੂਰੀ ਕੀਤੀ ਹੋਈ ਸੀ, ਪਰ ਮੇਰਾ ਰਿਸ਼ਤਾ ਮੇਰੇ ਘਰ ਵਾਲੇ ਦੇ ਨਾਲ ਪੱਕਾ ਹੋ ਗਿਆ ਸੀ। ਜੇਠ ਭਾਵੇਂ ਮੇਰੇ ਭਰਾ ਵਰਗਾ ਹੀ ਸੀ, ਪਰ ਮੈਂ ਉਹਦੇ ਨਾਲ ਬਹੁਤ ਘੱਟ ਗੱਲ ਕਰਦੀ ਸੀ। ਮੈਂ ਇਹ ਗੱਲ ਨੋਟ ਕੀਤੀ ਸੀ ਕਿ ਮੇਰੀ ਜਠਾਣੀ ਦਾ ਆਪਸ ਵਿੱਚ ਬਹੁਤ ਪਿਆਰ ਆ ਤੇ ਸਾਰਾ ਦਿਨ ਮੇਰੀ ਜਠਾਣੀ ਉਹਦੀਆਂ ਬਹੁਤ ਸਿਫਤਾਂ ਕਰਦੀ ਸੀ। ਜਦੋਂ ਮੇਰਾ ਘਰ ਵਾਲਾ ਘਰੇ ਆਉਂਦਾ ਤੇ ਮੈਂ ਉਹਦੀ ਦੇਖਭਾਲ ਕਰਦੀ ਹੁੰਦੀ ਸੀ। ਮੇਰੇ ਜੇਠ ਨੇ ਇੱਕ ਗਧਿਆਂ ਦੀ ਜੋੜੀ ਪਾਲ ਕੇ ਰੱਖੀ ਹੋਈ ਸੀ, ਜਿਨ੍ਹਾਂ ਦਾ ਬਹੁਤ ਧਿਆਨ ਰੱਖਦਾ ਸੀ। ਇੱਕ ਇੱਕ ਦਿਨ ਮੈਂ ਕਿਸੇ ਕੰਮ ਲਈ ਵਿਹੜੇ ਵਿੱਚ ਗਈ ਤਾਂ ਪਿਛਲੇ ਹਿੱਸੇ ਮੈਨੂੰ ਭਾਂਡੇ ਖੜਕਣ ਦੀ ਆਵਾਜ਼ ਆਈ। ਇਹ ਸੁਣ ਕੇ ਤਾਂ ਮੈਂ ਹੈਰਾਨ ਜਿਹੀ ਹੋ ਗਈ ਕਿ ਉਸ ਵਕਤ ਤਾਂ ਸਾਰੇ ਸੌਂ ਜਾਂਦੇ ਸੀ। ਜਾਨਵਰਾਂ ਵਾਲੇ ਪਾਸੇ ਇਹ ਆਵਾਜ਼ ਕਿੱਦਾਂ ਦੀ ਸੀ? ਡਰਦੀ ਡਰਦੀ ਮੈਂ ਘਰ ਦੇ ਪਿਛਲੇ ਹਿੱਸੇ ਵੱਲ ਜਾਣ ਲੱਗੀ ਤੇ ਉੱਥੇ ਮੇਰਾ ਜੇਠ ਜਾਨਵਰਾਂ ਨੂੰ ਬੰਦ ਰੱਖਦਾ ਸੀ। ਮੈਂ ਕੁਝ ਅੱਗੇ ਜਾ ਕੇ ਦੇਖਿਆ ਤਾਂ ਮੈਂ ਹੈਰਾਨ ਜਿਹੀ ਹੋ ਗਈ। ਇਸ ਤੋਂ ਪਹਿਲਾਂ ਮੇਰੇ ਜੇਠ ਦੀ ਨਜ਼ਰ ਮੇਰੇ ਤੇ ਪੈਂਦੀ, ਮੈਂ ਡਰ ਕੇ ਪਿੱਛੇ ਭੱਜ ਆਈ, ਪਰ ਮੇਰਾ ਪੈਰ ਬਾਹਰ ਕਿਸੇ ਗਮਲੇ ਵਿੱਚ ਵੱਜ ਗਿਆ। ਮੈਂ ਡਿੱਗਦੀ ਡਿੱਗਦੀ ਬਚ ਗਈ, ਪਰ ਉਹ ਗਮਲਾ ਟੁੱਟ ਗਿਆ ਸੀ। ਉਹਦੇ ਨਾਲ ਹੀ ਮੇਰਾ ਜੇਠ ਭਾਰੀ ਜਿਹੀ ਆਵਾਜ਼ ਨਾਲ ਬੋਲਿਆ। ਮੇਰਾ ਡਰ ਨਾਲ ਬੁਰਾ ਹਾਲ ਸੀ। ਭੱਜ ਕੇ ਮੈਂ ਕਮਰੇ ਵਿੱਚ ਆ ਗਈ, ਦਰਵਾਜ਼ੇ ਨੂੰ ਵੀ ਲੌਕ ਕਰ ਲਿਆ। ਮੇਰਾ ਘਰ ਵਾਲਾ ਤਾਂ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ, ਜਦ ਕਿ ਮੈਨੂੰ ਆਪਣੇ ਕਮਰੇ ਦੇ ਬਾਹਰ ਕਿਸੇ ਦੇ ਆਉਣ ਦੀ ਆਵਾਜ਼ ਆਈ। ਸ਼ਾਇਦ ਮੇਰਾ ਜੇਠ ਹੀ ਹੋਊਗਾ। ਮੈਂ ਹੀ ਉਹਨੂੰ ਉੱਥੇ ਦੇਖਣ ਲਈ ਗਈ ਸੀ। ਮੈਨੂੰ ਡਰ ਲੱਗਦਾ ਸੀ। ਸ਼ਰਮ ਦੇ ਨਾਲ ਮੈਂ ਪਾਣੀ ਪਾਣੀ ਹੋ ਗਈ ਸੀ ਕਿ ਸਵੇਰ ਨੂੰ ਕਮਰੇ ਵਿੱਚੋਂ ਕਿੱਦਾਂ ਮੂੰਹ ਲੈ ਕੇ ਨਿਕਲੂੰਗੀ। ਮੈਂ ਬੈੱਡ ਤੇ ਢੋਅ ਲਾ ਕੇ ਬੈਠੀ ਰਹੀ। ਪਾਣੀ ਦਾ ਗਲਾਸ ਪੀ ਕੇ ਸੋਚਣ ਲੱਗ ਪਈ ਕਿ ਮੇਰਾ ਜੇਠ ਉਸ ਵੇਲੇ ਉੱਥੇ ਕੀ ਕਰ ਰਿਹਾ ਹੋਊਗਾ। ਇਹ ਸੋਚ ਕੇ ਤਾਂ ਮੈਨੂੰ ਹੈਰਾਨੀ ਜਿਹੀ ਹੋਣ ਲੱਗ ਪਈ ਸੀ। ਸਵੇਰ ਹੋਈ ਤਾਂ ਸੋਚਿਆ ਕਿ ਇਸ ਬਾਰੇ ਮੈਂ ਆਪਣੀ ਜਠਾਣੀ ਨਾਲ ਗੱਲ ਕਰੂੰਗੀ ਕਿ ਉਹ ਆਪਣੇ ਘਰ ਵਾਲੇ ਦੀ ਇਸ ਹਰਕਤ ਬਾਰੇ ਜਾਣਦੀ ਵੀ ਆ ਜਾਂ ਫਿਰ ਨਹੀਂ। ਮੈਂ ਤੇ ਮੇਰੀ ਜਠਾਣੀ ਨੇ ਸਵੇਰ ਨੂੰ ਸਾਰਾ ਕੰਮ ਕੀਤਾ ਤੇ ਮੇਰਾ ਘਰ ਵਾਲਾ ਆਪਣੇ ਵੱਡੇ ਭਰਾ ਨਾਲ ਬੈਠ ਕੇ ਰੋਟੀ ਖਾ ਰਿਹਾ ਸੀ। ਮੈਂ ਦੇਖਿਆ ਕਿ ਮੇਰਾ ਜੇਠ ਬੜੇ ਧਿਆਨ ਨਾਲ ਮੈਨੂੰ ਘੂਰ ਰਿਹਾ ਸੀ। ਉਹਦੀਆਂ ਨਜ਼ਰਾਂ ਤੋਂ ਮੈਨੂੰ ਡਰ ਜਿਹਾ ਮਹਿਸੂਸ ਹੁੰਦਾ ਸੀ, ਪਰ ਮੈਂ ਸਿਰ ਝੁਕਾਇਆ ਹੋਇਆ ਸੀ। ਮੈਂ ਤਾਂ ਚੰਗੀ ਤਰ੍ਹਾਂ ਰੋਟੀ ਵੀ ਨਹੀਂ ਖਾਧੀ। ਜਿੱਦਾਂ ਹੀ ਮੇਰਾ ਘਰ ਵਾਲਾ ਤੇ ਮੇਰਾ ਜੇਠ ਘਰੋਂ ਬਾਹਰ ਗਏ, ਮੈਂ ਸਿੱਧਾ ਜਠਾਣੀ ਦੇ ਕਮਰੇ ਵੱਲ ਚਲੀ ਗਈ। ਉਹ ਮੈਨੂੰ ਦੇਖ ਕੇ ਬੜੀ ਖੁਸ਼ ਹੋਈ ਤੇ ਆਪਣੇ ਬਿਸਤਰੇ ਦੀ ਚਾਦਰ ਠੀਕ ਕਰ ਰਹੀ ਸੀ। ਮੈਨੂੰ ਦੇਖ ਕੇ ਕਹਿਣ ਲੱਗੀ ਕਿ ਅਮਨ, ਅੱਜ ਤੂੰ ਮੇਰੇ ਕਮਰੇ ਵਿੱਚ ਕਿੱਦਾਂ ਆ ਗਈ? ਆ ਜਾ, ਬੈਠ ਜਾ। ਉਹਨੂੰ ਦੇਖ ਕੇ ਮੈਨੂੰ ਅਜੀਬ ਜਿਹਾ ਲੱਗ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਨਹੀਂ, ਬੈਠਣਾ ਨਹੀਂ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਮੇਰੀ ਜਠਾਣੀ ਕਹਿਣ ਲੱਗੀ, ਹਾਂ ਦੱਸ, ਕੀ ਗੱਲ ਕਰਨੀ ਆ, ਇੰਨੀ ਪਰੇਸ਼ਾਨ ਕਿਉਂ ਲੱਗ ਰਹੀ ਆ? ਮੈਂ ਡਰਦੇ ਡਰਦੇ ਉਹਨੂੰ ਸਾਰੀ ਗੱਲ ਦੱਸ ਦਿੱਤੀ। ਮੈਨੂੰ ਤਾਂ ਲੱਗਿਆ ਕਿ ਮੇਰੀ ਗੱਲ ਸੁਣ ਕੇ ਉਹ ਹੈਰਾਨ ਹੋਵੇਗੀ ਤੇ ਉਹ ਹੈਰਾਨ ਹੋਣ ਦੀ ਬਜਾਏ ਮੈਨੂੰ ਬੇਯਕੀਨੀ ਨਾਲ ਦੇਖੂਗੀ, ਮੈਨੂੰ ਝਿੜਕੂਗੀ, ਪਰ ਉਹਦਾ ਤਾਂ ਲਿਹਾਜ਼ ਹੀ ਬੜਾ ਅਜੀਬ ਜਿਹਾ ਸੀ। ਨਾਲ ਉਹ ਹੱਸਣ ਲੱਗ ਪਈ ਤੇ ਮੈਂ ਹੈਰਾਨ ਹੀ ਹੋ ਗਈ। ਮੈਂ ਕਿਹਾ ਕਿ ਦੀਦੀ, ਮੈਂ ਸੱਚ ਕਹਿ ਰਹੀ ਹਾਂ, ਮੈਂ ਆਪਣੀਆਂ ਅੱਖਾਂ ਨਾਲ ਭਾਜੀ ਨੂੰ ਗਧੀ ਦਾ ਦੁੱਧ ਕੱਢਦੇ ਹੋਏ ਦੇਖਿਆ ਸੀ। ਮੇਰੀ ਗੱਲ ਸੁਣ ਕੇ ਉਹ ਬੜੇ ਪਿਆਰ ਨਾਲ ਮੈਨੂੰ ਕਹਿਣ ਲੱਗੀ ਕਿ ਮੈਂ ਤਾਂ ਸਮਝ ਰਹੀ ਸੀ ਕਿ ਸ਼ਹਿਰ ਦੀ ਕੁੜੀ ਆ, ਸਮਝਦਾਰ ਹੋਊਗੀ, ਪਰ ਤੂੰ ਤਾਂ ਬੜੀ ਭੋਲੀ ਆ। ਮੈਂ ਉਹਨੂੰ ਕਿਹਾ ਕਿ ਤੁਹਾਡਾ ਕੀ ਮਤਲਬ, ਤੁਹਾਨੂੰ ਪਤਾ ਕਿ ਤੁਹਾਡਾ ਘਰ ਵਾਲਾ ਗਧੀ ਦਾ ਦੁੱਧ ਪੀਂਦਾ? ਤਾਂ ਜਠਾਣੀ ਕਹਿਣ ਲੱਗੀ, ਹਾਂ ਪਤਾ, ਮੇਰੇ ਹੀ ਕਹਿਣ ਤੇ ਪੀਣ ਲੱਗਿਆ। ਮੈਂ ਉਹਨੂੰ ਇਹ ਸਲਾਹ ਦਿੱਤੀ ਸੀ, ਇਸੇ ਕਰਕੇ ਹੀ ਉਹਦਾ ਸਰੀਰ ਜਿੰਮ ਵਾਲੇ ਮੁੰਡਿਆਂ ਵਰਗਾ, ਕਿੰਨੀ ਤਾਕਤ ਆ, ਉਹਦੇ ਵਰਗਾ ਤਾਕਤਵਰ ਮਰਦ ਤਾਂ ਪੂਰੇ ਪਿੰਡ ਦੇ ਖਾਨਦਾਨ ਵਿੱਚ ਵੀ ਨਹੀਂ ਆ। ਇਕੱਲਾ ਹੀ ਉਹ ਸਾਰੇ ਕੰਮ ਕਰ ਲੈਂਦਾ ਜੋ ਦਸ ਦਸ ਜਾਣੇ ਮਿਲ ਕੇ ਕੰਮ ਕਰਦੇ ਆ, ਉਹ ਇਕੱਲਾ ਹੀ ਕਰ ਲੈਂਦਾ, ਸਿਰਫ ਉਸ ਗਧੀ ਦੇ ਦੁੱਧ ਦਾ ਕਰਕੇ। ਮੇਰੀ ਮੰਨ, ਤੂੰ ਵੀ ਆਪਣੇ ਘਰ ਵਾਲੇ ਨੂੰ ਦੋ ਘੁੱਟਾਂ ਪਿਲਾ ਦਿਆ ਕਰ।
ਫਿਰ ਦੇਖੀਂ ਰਾਤ ਨੂੰ ਜਲਵਾ ਆਪਣੇ ਘਰ ਵਾਲੇ ਦਾ। ਇਹ ਗੱਲ ਜਠਾਣੀ ਨੇ ਅੱਖ ਮਾਰ ਕੇ ਕਹੀ। ਮੈਂ ਤਾਂ ਹੈਰਾਨ ਹੀ ਹੋਈ ਜਾਂਦੀ ਸੀ। ਮੈਂ ਨਾਂਹ ਵਿੱਚ ਸਿਰ ਹਿਲਾਇਆ ਤੇ ਮੇਰੀ ਜਠਾਣੀ ਦੀਆਂ ਗੱਲਾਂ ਮੇਰੇ ਦਿਮਾਗ ਵਿੱਚ ਘੁੰਮ ਰਹੀਆਂ ਸੀ। ਮੈਂ ਉਹਦੇ ਕਮਰੇ ਵਿੱਚੋਂ ਬਾਹਰ ਆ ਗਈ। ਬਾਰ-ਬਾਰ ਮੇਰੀ ਜੇਠ ਦਾ ਉਹ ਭਲਵਾਨੀ ਵਾਲਾ ਸੀਨ ਮੇਰੇ ਸਾਹਮਣੇ ਆ ਰਿਹਾ ਸੀ ਤਾਂ ਕਿ ਮੇਰਾ ਜੇਠ ਰੋਜ਼ ਰਾਤ ਨੂੰ ਗਧੀ ਦਾ ਦੁੱਧ ਪੀਂਦਾ ਹੋਊਗਾ, ਪਰ ਇਹ ਗੱਲ ਨੇ ਤਾਂ ਮੇਰੇ ਦਿਮਾਗ ਨੂੰ ਘੁਮਾ ਕੇ ਹੀ ਰੱਖਤਾ ਸੀ। ਮੇਰੇ ਵਿਆਹ ਨੂੰ ਹਜੇ ਕੁਝ ਮਹੀਨੇ ਗੁਜ਼ਰੇ ਸੀ। ਮੇਰੀ ਜਠਾਣੀ ਦੀ ਸਿਹਤ ਖਰਾਬ ਹੋਣ ਲੱਗ ਪਈ। ਇੱਕ ਦਿਨ ਰੋਟੀ ਬਣਾਉਂਦੇ ਹੋਏ ਉਹਨੂੰ ਚੱਕਰ ਆਉਣ ਲੱਗ ਪਏ। ਮੈਂ ਫਟਾਫਟ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਤੇ ਮੇਰਾ ਘਰ ਵਾਲਾ ਵੀ ਆ ਗਿਆ। ਮੇਰੀ ਜਠਾਣੀ ਨੂੰ ਲੈ ਕੇ ਹਸਪਤਾਲ ਗਏ ਤਾਂ ਡਾਕਟਰ ਨੇ ਦੱਸਿਆ ਕਿ ਮੇਰੀ ਜਠਾਣੀ ਨੂੰ ਬ੍ਰੇਨ ਟਿਊਮਰ ਆ। ਇਹ ਗੱਲ ਮੇਰੇ ਜੇਠ ਨੂੰ ਪਤਾ ਲੱਗੀ ਤਾਂ ਉਹ ਰੋਣ ਲੱਗ ਪਿਆ। ਮੈਂ ਪਹਿਲੀ ਵਾਰ ਆਪਣੇ ਜੇਠ ਨੂੰ ਰੋਂਦੇ ਹੋਏ ਦੇਖਿਆ ਸੀ, ਨਹੀਂ ਤਾਂ ਹਰ ਵੇਲੇ ਉਹਦਾ ਲਿਹਾਜ਼ ਗੁੱਸੇ ਵਾਲਾ ਹੁੰਦਾ ਸੀ। ਅੱਜ ਤੱਕ ਉਹਨੂੰ ਕਦੀ ਵੀ ਮੁਸਕਰਾਉਂਦੇ ਹੋਏ ਨਹੀਂ ਦੇਖਿਆ ਸੀ। ਉਹ ਆਪਣੀ ਘਰਵਾਲੀ ਨੂੰ ਦੇਖ ਕੇ ਬਹੁਤ ਖੁਸ਼ ਸੀ। ਉਹਨੂੰ ਏਦਾਂ ਰੋਂਦਾ ਦੇਖ ਕੇ ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਸੀ। ਉਹਨਾਂ ਦੋਹਾਂ ਵਿੱਚ ਬਹੁਤ ਪਿਆਰ ਸੀ। ਭਲਾ ਉਹ ਆਪਣੇ ਘਰ ਵਾਲੇ ਨੂੰ ਏਦਾਂ ਕਿਵੇਂ ਬਰਦਾਸ਼ਤ ਕਰ ਸਕਦਾ ਸੀ? ਮੈਂ ਆਪਣੀ ਜਠਾਣੀ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਚੰਗੀ ਤਰ੍ਹਾਂ ਉਹਨੂੰ ਦਵਾਈ ਦਿੰਦੀ ਰਹੀ। ਮੈਂ ਉਹਦੇ ਲਈ ਰਾਤ ਨੂੰ ਦੁੱਧ ਗਰਮ ਕਰਕੇ ਉਹਨੂੰ ਦੇਣ ਗਈ। ਕਮਰੇ ਤੋਂ ਬਾਹਰ ਮੇਰਾ ਜੇਠ ਨਿਕਲਣ ਲੱਗਾ ਤੇ ਮੇਰੇ ਹੱਥ ਵਿੱਚ ਦੁੱਧ ਦਾ ਗਲਾਸ ਦੇਖਿਆ ਤੇ ਕਹਿਣ ਲੱਗਾ ਕਿ ਦੁੱਧ ਕਿਹਦੇ ਲਈ ਲਿਜਾ ਰਹੀ ਆਂ? ਮੈਂ ਡਰਦੇ ਡਰਦੇ ਕਿਹਾ ਕਿ ਦੀਦੀ ਦੇ ਲਈ। ਉਹਨੇ ਫਟਾਫਟ ਗਲਾਸ ਨੂੰ ਝਟਕਾ ਦਿੱਤਾ ਤੇ ਕਹਿਣ ਲੱਗਾ ਕਿ ਨਹੀਂ, ਉਹਨੂੰ ਇਹ ਆਮ ਦੁੱਧ ਦੀ ਲੋੜ ਨਹੀਂ, ਉਹਦੇ ਲਈ ਮੇਰਾ ਪਿਆਰ ਹੀ ਬਹੁਤ ਆ। ਉਹਨੇ ਦੁੱਧ ਦਾ ਗਲਾਸ ਵਾਪਸ ਭੇਜ ਦਿੱਤਾ ਤੇ ਕੁਝ ਦੇਰ ਬਾਅਦ ਮੇਰਾ ਜੇਠ ਘਰ ਦੇ ਪਿਛਲੇ ਪਾਸੇ ਚਲਾ ਗਿਆ। ਆਪਣੀਆਂ ਅੱਖਾਂ ਨਾਲ ਦੇਖਿਆ ਸੀ ਕਿ ਉਹ ਇੱਕ ਗਲਾਸ ਵਿੱਚ ਗਧੀ ਦਾ ਦੁੱਧ ਕੱਢ ਕੇ ਆਪਣੇ ਕਮਰੇ ਵਿੱਚ ਜਾ ਰਿਹਾ ਸੀ। ਮੈਂ ਸੋਚਾਂ ਵਿੱਚ ਪੈ ਗਈ ਕਿ ਮੇਰੀ ਜਠਾਣੀ ਗਧੀ ਦਾ ਦੁੱਧ ਪੀਂਦੀ ਆ, ਇਹ ਕੀ ਚੱਕਰ ਆ? ਆਪਣੇ ਕਮਰੇ ਵਿੱਚ ਆਈ ਤਾਂ ਮੇਰਾ ਘਰ ਵਾਲਾ ਆਰਾਮ ਨਾਲ ਸੁੱਤਾ ਪਿਆ ਸੀ। ਮੈਨੂੰ ਬਹੁਤ ਗੁੱਸਾ ਆਇਆ। ਵਿਆਹ ਨੂੰ ਹਜੇ ਕੁਝ ਮਹੀਨੇ ਹੋਏ ਸੀ ਤੇ ਮੇਰਾ ਘਰ ਵਾਲਾ ਮੈਨੂੰ ਪਿਆਰ ਕਰਨ ਦੀ ਬਜਾਏ ਗੂੜ੍ਹੀ ਨੀਂਦ ਵਿੱਚ ਸੌਂ ਜਾਂਦਾ ਸੀ। ਜੇ ਮੈਂ ਉਹਦੇ ਨਾਲ ਪਿਆਰ ਕਰਨ ਦੀ ਕੋਸ਼ਿਸ਼ ਕਰਦੀ ਤਾਂ ਉਹਦੇ ਕੋਲ ਜਾਂਦੀ ਤਾਂ ਉਹ ਮੈਨੂੰ ਦੂਰ ਕਰ ਦਿੰਦਾ, ਕਹਿੰਦਾ ਮੈਨੂੰ ਨੀਂਦ ਆ ਰਹੀ ਹੈ। ਇਹ ਗੱਲ ਮੈਨੂੰ ਬਹੁਤ ਹੀ ਸਤਾ ਰਹੀ ਸੀ। ਮੇਰੇ ਵਿੱਚ ਕੀ ਕਮੀ ਸੀ? ਮੇਰਾ ਘਰ ਵਾਲਾ ਮੇਰੇ ਨਾਲ ਸਮਾਂ ਨਹੀਂ ਗੁਜ਼ਾਰਦਾ ਸੀ। ਮੇਰੇ ਦਿਲ ਵਿੱਚ ਬਹੁਤ ਕੁਝ ਆ ਰਿਹਾ ਸੀ ਕਿ ਕਿਤੇ ਮੇਰਾ ਘਰ ਵਾਲਾ ਕਿਸੇ ਹੋਰ ਨੂੰ ਤਾਂ ਨਹੀਂ ਪਸੰਦ ਕਰਦਾ, ਇਸੇ ਕਰਕੇ ਉਹ ਮੈਨੂੰ ਆਪਣੇ ਤੋਂ ਦੂਰ ਰੱਖਦਾ ਹੋਊਗਾ। ਮੈਂ ਸੋਚ ਲਿਆ ਸੀ ਕਿ ਇਸ ਗੱਲ ਦਾ ਜਵਾਬ ਮੈਂ ਆਪਣੇ ਘਰ ਵਾਲੇ ਕੋਲੋਂ ਲੈ ਕੇ ਹੀ ਰਹੂੰਗੀ। ਮੇਰੀ ਵੀ ਕੋਈ ਜ਼ਿੰਦਗੀ ਆ, ਮੇਰੀ ਜ਼ਿੰਦਗੀ ਦੇ ਵੀ ਕੁਝ ਸੁਪਨੇ ਆ। ਮੈਂ ਆਪਣੇ ਘਰ ਵਾਲੇ ਤੇ ਹੱਕ ਰੱਖਦੀ ਸੀ। ਮੈਂ ਆਪਣੇ ਘਰ ਵਾਲੇ ਨੂੰ ਜਗਾਇਆ ਹੀ ਸੀ ਕਿ ਮੇਰੇ ਜੇਠ ਦੇ ਕਮਰੇ ਵਿੱਚ ਚੀਕਾਂ ਮਾਰਨ ਦੀ ਆਵਾਜ਼ ਆਉਣ ਲੱਗ ਪਈ। ਮੇਰੀ ਜਠਾਣੀ ਚੀਕਾਂ ਮਾਰ ਰਹੀ ਸੀ। ਉਹਦੇ ਚੀਕਣ ਦੀ ਆਵਾਜ਼ ਨੇ ਤਾਂ ਮੇਰੇ ਘਰ ਵਾਲੇ ਨੂੰ ਵੀ ਉਠਾ ਦਿੱਤਾ। ਮੈਂ ਭੱਜ ਕੇ ਉਹਨਾਂ ਦੇ ਕਮਰੇ ਦੇ ਬਾਹਰ ਗਈ ਤਾਂ ਜਠਾਣੀ ਹਜੇ ਤੱਕ ਵੀ ਚੀਕਾਂ ਮਾਰ ਰਹੀ ਸੀ। ਮੇਰਾ ਦਿਲ ਕਰਦਾ ਸੀ ਕਿ ਦਰਵਾਜ਼ਾ ਖੋਲ੍ਹ ਕੇ ਅੰਦਰ ਚਲੀ ਜਾਵਾਂ, ਪਰ ਮੈਨੂੰ ਠੀਕ ਨਹੀਂ ਲੱਗਿਆ। ਮੈਂ ਦਰਵਾਜ਼ੇ ਨੂੰ ਖੜਕਾਇਆ। ਮੇਰੀ ਜਠਾਣੀ ਉਹਨੂੰ ਆਵਾਜ਼ ਮਾਰੀ ਕਿ ਤੁਸੀਂ ਠੀਕ ਹੋ, ਕਿਉਂ ਚੀਕਾਂ ਮਾਰ ਰਹੇ ਹੋ, ਉਹਦੀ ਸਿਹਤ ਤਾਂ ਠੀਕ ਆ। ਪਰ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੇਰੀ ਜਠਾਣੀ ਖੂਨ ਨਾਲ ਲਿਬੜੀ ਹੋਈ ਸੀ, ਉਹਦੇ ਕੱਪੜਿਆਂ ਦੇ ਉੱਤੇ ਖੂਨ ਡੁੱਲਿਆ ਹੋਇਆ ਸੀ। ਮੇਰੇ ਜੇਠ ਦੇ ਵੀ ਹੋਸ਼ ਉੱਡੇ ਸੀ। ਫਟਾਫਟ ਮੇਰੀ ਜਠਾਣੀ ਨੂੰ ਹਸਪਤਾਲ ਲੈ ਕੇ ਗਏ। ਉਹਦੇ ਦਿਮਾਗ ਦੀ ਨਾੜੀ ਫਟ ਗਈ ਸੀ, ਜਿਹਦੇ ਕਰਕੇ ਖੂਨ ਨਿਕਲ ਰਿਹਾ ਸੀ। ਮੇਰੀ ਜਠਾਣੀ ਸਾਨੂੰ ਛੱਡ ਕੇ ਚਲੀ ਗਈ ਸੀ। ਮੈਨੂੰ ਆਪਣੀ ਜਠਾਣੀ ਦੇ ਜਾਣ ਦਾ ਬਹੁਤ ਦੁੱਖ ਸੀ, ਪਰ ਮੇਰਾ ਜੇਠ ਤਾਂ ਦੁੱਖ ਵਿੱਚ ਡੁੱਬ ਗਿਆ ਸੀ। ਕਿੰਨੇ ਦਿਨਾਂ ਤੱਕ ਉਹਨੇ ਕਿਸੇ ਨਾਲ ਕੁਝ ਹੀ ਕੋਈ ਗੱਲ ਨਾ ਕੀਤੀ, ਆਪਣੇ ਆਪ ਵਿੱਚ ਹੀ ਮਗਨ ਰਿਹਾ। ਪਰ ਸ਼ਾਇਦ ਵਕਤ ਦੇ ਨਾਲ ਜੀਣਾ ਹੀ ਪੈਂਦਾ। ਮੇਰਾ ਜੇਠ ਸਵੇਰ ਨੂੰ ਉੱਠਦਾ ਤੇ ਹੁਣ ਉਹਦੇ ਵੀ ਖਾਣ ਪੀਣ ਦੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਪੈ ਗਈ ਸੀ। ਦੇਸੀ ਘਿਓ ਦੇ ਪਰੌਂਠੇ ਬਣਾ ਕੇ ਮੇਰੀਆਂ ਬਾਹਾਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਸੀ, ਪਰ ਮੇਰੇ ਜੇਠ ਦਾ ਤਾਂ ਢਿੱਡ ਭਰਨ ਦਾ ਨਾਮ ਹੀ ਨਹੀਂ ਲੈਂਦਾ ਸੀ। ਸ਼ੁਰੂ ਸ਼ੁਰੂ ਵਿੱਚ ਤਾਂ ਮੈਂ ਉਹਦੀ ਜ਼ਿੰਮੇਵਾਰੀ ਨਿਭਾਉਂਦੀ ਰਹੀ, ਪਰ ਹੌਲੀ-ਹੌਲੀ ਮੇਰਾ ਦਿਲ ਭਰ ਗਿਆ ਸੀ। ਇੱਕ ਤਾਂ ਮੇਰੇ ਘਰ ਵਾਲੇ ਦੀ ਮੇਰੇ ਵਿੱਚ ਬਿਲਕੁਲ ਵੀ ਦਿਲਚਸਪੀ ਨਹੀਂ ਸੀ, ਵੈਸੇ ਵੀ ਮੈਨੂੰ ਪਰੇਸ਼ਾਨ ਕਰਕੇ ਰੱਖਿਆ ਹੋਇਆ ਸੀ। ਇੱਕ ਦਿਨ ਮੈਂ ਫੈਸਲਾ ਕਰ ਲਿਆ ਕਿ ਹਰ ਹਾਲਤ 'ਚ ਆਪਣੇ ਘਰ ਵਾਲੇ ਨਾਲ ਗੱਲ ਕਰਕੇ ਹੀ ਰਹੂੰਗੀ ਕਿ ਕਿਸੇ ਹੋਰ ਨੂੰ ਪਿਆਰ ਕਰਦਾ ਜਾਂ ਫਿਰ ਮੈਂ ਹੀ ਸੋਹਣੀ ਨਹੀਂ। ਇਸ ਲਈ ਉਹ ਮੈਨੂੰ ਆਪਣੇ ਆਪ ਤੋਂ ਦੂਰ ਕਰਦਾ। ਜੇ ਮੈਂ ਉਹਦੇ ਕੋਲੇ ਜਾਣ ਦੀ ਕੋਸ਼ਿਸ਼ ਕਰਾਂ ਤਾਂ ਉਹ ਮੈਨੂੰ ਆਪਣੇ ਆਪ ਤੋਂ ਦੂਰ ਕਰ ਦਿੰਦਾ ਸੀ। ਉਸ ਰਾਤ ਮੇਰਾ ਘਰ ਵਾਲਾ ਘਰ ਆਇਆ ਤੇ ਇੱਕ ਵਾਰ ਫਿਰ ਰੋਟੀ ਖਾਣ ਲਈ ਆਪਣੇ ਭਰਾ ਦੇ ਕੋਲ ਬੈਠ ਗਿਆ। ਇਹ ਗੱਲ ਨੋਟ ਕੀਤੀ ਸੀ ਕਿ ਜਦੋਂ ਮੇਰੇ ਜੇਠਾਣੀ ਦੀ ਮੌਤ ਹੋ ਗਈ ਸੀ, ਮੇਰੇ ਜੇਠ ਨੇ ਗਧੀ ਦਾ ਦੁੱਧ ਪੀਣਾ ਬੰਦ ਕਰ ਦਿੱਤਾ ਸੀ। ਜਦ ਕਿ ਮੇਰੀ ਜਠਾਣੀ ਜੀਂਦੀ ਸੀ ਤਾਂ ਉਹ ਰੋਜ਼ ਗਧੀ ਦਾ ਦੁੱਧ ਪੀਂਦਾ ਸੀ, ਪਰ ਉਹਦੇ ਮਰਨ ਤੋਂ ਬਾਅਦ ਤਾਂ ਜਿੱਦਾਂ ਭੁੱਲ ਹੀ ਗਿਆ ਸੀ। ਉਹਨੇ ਇੱਕ ਗਧੀ ਵੀ ਪਾਲੀ ਹੋਈ ਸੀ। ਉਸ ਰਾਤ ਮੇਰਾ ਘਰ ਵਾਲਾ ਬੜੀ ਦੇਰ ਤੱਕ ਗੱਲਾਂ ਕਰਦਾ ਰਿਹਾ। ਮੈਂ ਕਮਰੇ ਵਿੱਚ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰਦੀ ਰਹੀ। ਜਦੋਂ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ ਤੇ ਫਟਾਫਟ ਲੰਮੇ ਪੈ ਗਿਆ। ਮੈਂ ਰੋਕਿਆ ਤੇ ਉਹਦੇ ਸਾਹਮਣੇ ਜਾ ਕੇ ਬੈਠ ਗਈ। ਉਹ ਮੈਨੂੰ ਹੈਰਾਨੀ ਨਾਲ ਦੇਖਣ ਲੱਗਾ ਤੇ ਕਹਿਣ ਲੱਗਾ, ਕੀ ਗੱਲ ਆ ਅਮਨ, ਏਦਾਂ ਕਿਉਂ ਦੇਖ ਰਹੀ ਆ? ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਸੱਚ ਕੀ ਆ, ਤੁਸੀਂ ਮੈਨੂੰ ਦੱਸੋ, ਕਿਉਂ ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ ਜਾਂ ਤੁਹਾਡੇ ਦਿਲ ਵਿੱਚ ਕੋਈ ਹੋਰ ਆ? ਏਦਾਂ ਕਰਦੇ ਹੋਏ ਮੇਰੀ ਆਵਾਜ਼ ਵਿੱਚ ਵੀ ਰੋਣਾ ਆ ਰਿਹਾ ਸੀ। ਮੈਂ ਮਸਾਂ ਹੀ ਆਪਣੇ ਹੰਝੂਆਂ ਨੂੰ ਕੰਟਰੋਲ ਕੀਤਾ, ਪਰ ਮੇਰੇ ਘਰ ਵਾਲੇ ਨੇ ਮੇਰੀ ਗੱਲ ਸੁਣ ਕੇ ਮੇਰਾ ਹੱਥ ਫੜ ਲਏ ਤੇ ਕਹਿਣ ਲੱਗਾ, ਏਦਾਂ ਦੀ ਕੋਈ ਗੱਲ ਨਹੀਂ ਰਹੀ ਤੇ ਤੂੰ ਮੇਰੀ ਜ਼ਿੰਦਗੀ ਦੀ ਪਹਿਲੀ ਤੇ ਆਖਰੀ ਕੁੜੀ ਆ। ਤੇਰੇ ਬਿਨਾਂ ਤੇਰੇ ਬਿਨਾਂ ਮੈਂ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦਾ। ਤੂੰ ਏਦਾਂ ਦੀਆਂ ਗੱਲਾਂ ਕਿਉਂ ਸੋਚਦੀ ਆਂ? ਮੈਂ ਕਿਹਾ, ਤੁਸੀਂ ਮੇਰੇ ਹਸਬੈਂਡ ਆ, ਮੈਂ ਤੁਹਾਡੀ ਇੱਜ਼ਤ ਕਰਦੀ ਹਾਂ। ਮੇਰੇ ਦਿਲ ਵਿੱਚ ਤੁਹਾਡੇ ਲਈ ਬਹੁਤ ਪਿਆਰ ਆ, ਪਰ ਤੁਸੀਂ ਮੇਰੇ ਤੋਂ ਦੂਰ ਰਹਿੰਦੇ ਹੋ, ਆਪਣਾ ਹੱਕ ਨਹੀਂ ਦਿੰਦੇ ਤੇ ਇਹਦਾ ਮੈਂ ਕੀ ਮਤਲਬ ਸਮਝਾਂ? ਮੇਰੇ ਘਰ ਵਾਲੇ ਨੇ ਮੇਰੇ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ, ਮੈਨੂੰ ਟਾਲ ਕੇ ਦੁਬਾਰਾ ਸੌਂ ਗਿਆ। ਉਹ ਮੇਰੇ ਨਾਲ ਏਦਾਂ ਕਿਉਂ ਕਰ ਰਹੇ ਸੀ? ਕੁਝ ਤਾਂ ਸੀ ਜੋ ਮੇਰੇ ਤੋਂ ਲੁਕਾਉਣਾ ਚਾਹੁੰਦੇ ਸੀ। ਮੈਂ ਵੀ ਦੂਸਰੇ ਪਾਸੇ ਪਾਸਾ ਵੱਟ ਕੇ ਸੌਂ ਗਈ ਸੀ। ਜਦੋਂ ਦੀ ਮੇਰੀ ਜਠਾਣੀ ਦੀ ਮੌਤ ਹੋ ਗਈ ਸੀ, ਮੇਰਾ ਜੇਠ ਵੀ ਕਾਫੀ ਕਮਜ਼ੋਰ ਰਹਿਣ ਲੱਗ ਪਿਆ ਸੀ।
ਉਹਦਾ ਭਾਰਾ ਸਰੀਰ ਵੀ ਹਲਕਾ ਹੋਣ ਲੱਗ ਪਿਆ ਤੇ ਰੰਗ ਵੀ ਕਾਲਾ ਹੋਣ ਲੱਗ ਪਿਆ ਸੀ। ਦੇਖਣ ਨੂੰ ਵੀ ਕਮਜ਼ੋਰ ਲੱਗਦਾ ਸੀ। ਹਰ ਵੇਲੇ ਖੰਘਦਾ ਰਹਿੰਦਾ ਸੀ ਤੇ ਬਿਮਾਰ ਰਹਿਣ ਲੱਗ ਪਿਆ ਸੀ। ਉਹਦੀ ਇਹ ਹਾਲਤ ਸ਼ਾਇਦ ਮੇਰੀ ਜਠਾਣੀ ਦੀ ਜੁਦਾਈ ਦਾ ਕਰਕੇ ਹੋ ਗਈ ਸੀ। ਸਵੇਰ ਹੋਈ ਤਾਂ ਮੈਂ ਘਰ ਦੇ ਕੰਮਾਂ ਵਿੱਚ ਬਿਜ਼ੀ ਹੋ ਗਈ। ਸ਼ਾਮ ਨੂੰ ਅਚਾਨਕ ਹੀ ਦਰਵਾਜ਼ਾ ਖੜਕਿਆ ਤੇ ਉਸ ਵਕਤ ਮੇਰਾ ਘਰ ਵਾਲਾ ਤੇ ਮੇਰਾ ਜੇਠ ਘਰੇ ਨਹੀਂ ਸੀ, ਪਰ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਮੇਰਾ ਜੇਠ ਖੜ੍ਹਾ ਸੀ। ਮੇਰਾ ਘਰ ਵਾਲਾ ਉਹਦੇ ਨਾਲ ਨਹੀਂ ਆਇਆ ਸੀ। ਮੈਂ ਆਪਣੇ ਜੇਠ ਤੋਂ ਪੁੱਛਿਆ ਕਿ ਮੇਰਾ ਘਰ ਵਾਲਾ ਕਿੱਥੇ ਰਹਿ ਕਿੱਥੇ ਹੈ, ਤਾਂ ਉਹ ਕਹਿਣ ਲੱਗਿਆ ਕਿ ਉਹ ਹਜੇ ਜ਼ਮੀਨ ਵਿੱਚ ਕੰਮ ਕਰਦਾ, ਆ ਜਾਊਗਾ ਥੋੜ੍ਹੀ ਦੇਰ ਵਿੱਚ। ਇੰਨਾ ਕਹਿ ਕੇ ਆਪਣੇ ਕਮਰੇ ਵਿੱਚ ਗਿਆ ਤੇ ਕੱਪੜੇ ਚੁੱਕ ਕੇ ਬਾਥਰੂਮ ਵਿੱਚ ਚਲਾ ਗਿਆ। ਮੈਂ ਵੀ ਕੰਮ ਕਰਨ ਲੱਗ ਪਈ। ਜਦੋਂ ਨਹਾ ਕੇ ਨਿਕਲਿਆ ਤਾਂ ਮੈਂ ਆਪਣਾ ਮੂੰਹ ਦੂਜੇ ਪਾਸੇ ਕਰ ਲਿਆ। ਮੈਂ ਕਮਰੇ ਵਿੱਚ ਚਲੀ ਗਈ। ਮੇਰਾ ਜੇਠ ਆਪਣੀ ਹੀ ਮਸਤੀ ਵਿੱਚ ਸੀ ਤੇ ਕਈ ਦਿਨਾਂ ਬਾਅਦ ਪਿਛਲੇ ਹਿੱਸੇ ਵਿੱਚ ਗਿਆ ਸੀ। ਜਦੋਂ ਵਾਪਸ ਆਇਆ ਤੇ ਇੱਕ ਬਾਲਟੀ ਦੁੱਧ ਦੀ ਭਰ ਲੈ ਕੇ ਲੈ ਕੇ ਆਇਆ ਸੀ ਤੇ ਇਹ ਦੁੱਧ ਗਧੀ ਦਾ ਸੀ। ਮੈਨੂੰ ਪਤਾ ਸੀ ਕਿ ਉਹਨੇ ਦੁੱਧ ਆਪਣੇ ਮੂੰਹ ਨੂੰ ਲਾਇਆ ਤੇ ਦੇਖਦੇ ਹੀ ਦੇਖਦੇ ਸਾਰੀ ਬਾਲਟੀ ਪੀ ਗਿਆ। ਆਪਣੀਆਂ ਮੁੱਛਾਂ ਤੇ ਲੱਗਿਆ ਦੁੱਧ ਸਾਫ਼ ਕਰਕੇ ਡਕਾਰ ਮਾਰਨ ਲੱਗ ਪਿਆ ਤੇ ਉੱਥੇ ਹੀ ਵਿਹੜੇ ਵਿੱਚ ਬੈਠ ਗਿਆ। ਮੈਂ ਆਪਣੇ ਕੰਮਾਂ ਵਿੱਚ ਬਿਜ਼ੀ ਹੋ ਗਈ ਸੀ। ਮੈਨੂੰ ਲੱਗਿਆ ਕਿ ਮੇਰਾ ਜੇਠ ਮੈਨੂੰ ਘੂਰ ਰਿਹਾ। ਮੈਂ ਆਪਣੇ ਸਿਰ ਤੇ ਚੁੰਨੀ ਠੀਕ ਕੀਤੀ ਤੇ ਉੱਥੋਂ ਚਲੀ ਗਈ ਤਾਂ ਮੇਰੇ ਜੇਠ ਨੇ ਮੈਨੂੰ ਆਵਾਜ਼ ਮਾਰੀ ਤਾਂ ਮੈਨੂੰ ਘਬਰਾਹਟ ਹੋਣ ਲੱਗ ਪਈ, ਪਰ ਮੈਂ ਡਰਦੀ ਨੇ ਉਹਨੂੰ ਕਿਹਾ ਕਿ ਕੋਈ ਕੰਮ ਸੀ। ਉਹਨੇ ਮੇਰੇ ਸਿਰ ਤੋਂ ਚੁ ਸਿਰ ਤੋਂ ਲੈ ਕੇ ਪੈਰਾਂ ਤੱਕ ਧਿਆਨ ਨਾਲ ਮੈਨੂੰ ਦੇਖਿਆ ਤੇ ਕਹਿਣ ਲੱਗਾ, ਇੱਥੇ ਆ, ਮੇਰੇ ਕੋਲ ਬੈਠ। ਭਲਾ ਮੈਂ ਉਹਦੇ ਸਾਹਮਣੇ ਕਿੱਦਾਂ ਬੈਠ ਸਕਦੀ ਸੀ? ਹਜੇ ਮੈਂ ਸੋਚ ਹੀ ਰਹੀ ਸੀ ਕਿ ਉਹਦੀ ਗਰਜਦੀ ਆਵਾਜ਼ ਮੈਨੂੰ ਸੁਣੀ। ਕਹਿਣ ਲੱਗਾ ਕਿ ਸੁਣਿਆ ਨਹੀਂ, ਮੇਰੇ ਕੋਲ ਆ ਆ ਕੇ ਬੈਠ। ਮੈਂ ਡਰਦੀ ਡਰਦੀ ਉਹਦੇ ਕੋਲ ਜਾ ਕੇ ਬੈਠ ਗਈ ਤੇ ਮੇਰੇ ਜੇਠ ਨੇ ਮੈਨੂੰ ਪੁੱਛਿਆ ਤੇ ਮੈਂ ਘਬਰਾ ਗਈ। ਕਹਿਣ ਲੱਗਾ ਕਿ ਅਮਨ, ਤੈਨੂੰ ਕੋਈ ਪਰੇਸ਼ਾਨੀ ਨਹੀਂ? ਜੇ ਕਿਸੇ ਤਰ੍ਹਾਂ ਦਾ ਕੋਈ ਮਸਲਾ ਤਾਂ ਤੂੰ ਮੈਨੂੰ ਦੱਸ, ਮੈਂ ਸਿੰਮੂ ਨੂੰ ਸਮਝਾ ਦੇਊਂਗਾ। ਜੇਠ ਦੀ ਇਹ ਗੱਲ ਸੁਣ ਕੇ ਮੈਂ ਫਟਾਫਟ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮੈਂ ਕਿਹਾ ਕਿ ਨਹੀਂ, ਉਹ ਮੇਰੇ ਨਾਲ ਬਹੁਤ ਵਧੀਆ ਰਹਿੰਦੇ ਆ, ਤੁਸੀਂ ਫਿਕਰ ਨਾ ਕਰੋ। ਇਸ ਤੋਂ ਪਹਿਲਾਂ ਮੈਨੂੰ ਕੁਝ ਹੋਰ ਪੁੱਛਦਾ, ਮੈਂ ਕੋਈ ਬਹਾਨਾ ਬਣਾ ਕੇ ਰਸੋਈ ਵਿੱਚ ਚਲੀ ਗਈ। ਕੁਝ ਦੇਰ ਬਾਅਦ ਮੇਰਾ ਘਰ ਵਾਲਾ ਵਾਪਸ ਆਇਆ ਤਾਂ ਮੈਂ ਸੁੱਖ ਦਾ ਸਾਹ ਲਿਆ। ਜਦੋਂ ਮੇਰਾ ਘਰ ਵਾਲਾ ਵਾਪਸ ਆਇਆ ਤਾਂ ਕਾਫੀ ਖੁਸ਼ੀ ਦੇ ਮੂਡ ਵਿੱਚ ਸੀ। ਸ਼ਾਇਦ ਮੇਰੇ ਜੇਠ ਨੇ ਹੀ ਉਹਨੂੰ ਸਮਝਾਇਆ ਸੀ, ਇਸ ਲਈ ਮੇਰੇ ਨਾਲ ਕਾਫੀ ਖੁਸ਼ ਦੇ ਮੂਡ ਵਿੱਚ ਗੱਲਾਂ ਕਰਨ ਲੱਗ ਪਿਆ ਸੀ। ਮੈਂ ਚਾਹੁੰਦੀ ਸੀ ਕਿ ਹੁਣ ਕੁਝ ਦੇਰ ਸਮਾਂ ਬਰਬਾਦ ਨਾ ਕਰਦੇ ਹੋਏ ਅਸੀਂ ਆਪਣੇ ਰਿਸ਼ਤੇ ਨੂੰ ਅੱਗੇ ਵਧਾ ਲਈਏ। ਵਿਆਹ ਨੂੰ ਇੱਕ ਸਾਲ ਹੋਣ ਵਾਲਾ ਸੀ, ਸਾਡੇ ਕੋਈ ਬੱਚਾ ਵੀ ਨਹੀਂ ਹੋਇਆ ਸੀ। ਸਾਡੇ ਗੁਆਂਢ ਦੀਆਂ ਔਰਤਾਂ ਵੀ ਗੱਲਾਂ ਕਰਨ ਲੱਗ ਪਈਆਂ ਸੀ ਕਿ ਪਤਾ ਨਹੀਂ ਕੀ ਗੱਲ ਆ, ਨਾ ਵੱਡੇ ਦੇ ਕੋਈ ਬੱਚਾ ਤੇ ਨਾ ਹੀ ਛੋਟੇ ਦੇ। ਵੱਡੀ ਦੇ ਵਿਆਹ ਨੂੰ ਸੱਤ ਸਾਲ ਹੋ ਗਏ।
ਤੇ ਬੱਚੇ ਦੀ ਆਵਾਜ਼ ਨਹੀਂ ਸੁਣੀ ਤੇ ਛੋਟੇ ਦੇ ਵਿਆਹ ਨੂੰ ਇੱਕ ਸਾਲ ਹੋਣ ਵਾਲਾ ਤੇ ਉਹਨਾਂ ਦੀਆਂ ਔਰਤਾਂ ਦੀਆਂ ਗੱਲਾਂ ਸੁਣ-ਸੁਣ ਕੇ ਮੈਂ ਸੋਚਾਂ ਵਿੱਚ ਪੈ ਗਈ ਸੀ। ਜਠਾਣੀ ਤਾਂ ਇਸ ਦੁਨੀਆ ਤੋਂ ਚਲੀ ਗਈ ਸੀ। ਉਸ ਰਾਤ ਮੈਂ ਆਪਣੇ ਘਰ ਵਾਲੇ ਨਾਲ ਇਸ ਬਾਰੇ ਗੱਲ ਕੀਤੀ ਕਿ ਹੁਣ ਮੇਰੇ ਕੋਲੋਂ ਤੁਹਾਨੂੰ ਆਪਣਾ ਰਾਜ਼ ਲੁਕਾਉਣਾ ਨਹੀਂ ਚਾਹੀਦਾ। ਉਹ ਮੈਨੂੰ ਕਹਿਣ ਲੱਗਾ ਕਿ ਦਰਅਸਲ ਮੈਨੂੰ ਤੇ ਮੇਰੇ ਭਰਾ ਨੂੰ ਇੱਕ ਖਾਨਦਾਨੀ ਬਿਮਾਰੀ ਆ, ਜਿਹਦੇ ਕਰਕੇ ਅਸੀਂ ਔਲਾਦ ਪੈਦਾ ਕਰਨ ਦੇ ਕਾਬਲ ਹੀ ਨਹੀਂ। ਵੱਡੇ ਭਰਾ ਦਾ ਵਿਆਹ ਹੋਇਆ ਤਾਂ ਉਹਦੇ ਨਾਲ ਹੀ ਇਹੀ ਮਸਲਾ ਸੀ। ਮੈਂ ਵੀ ਆਪਣੇ ਘਰ ਵਾਲੇ ਦੇ ਮੂੰਹੋਂ ਇਹ ਗੱਲ ਸੁਣ ਕੇ ਤਾਂ ਹੈਰਾਨ ਹੀ ਰਹਿ ਗਈ। ਮੈਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਸੀ। ਸ਼ਾਇਦ ਇਸ ਲਈ ਮੇਰਾ ਘਰ ਵਾਲਾ ਮੇਰੇ ਤੋਂ ਨਜ਼ਰਾਂ ਨੀਵੀਆਂ ਕਰਦਾ ਸੀ। ਉਹ ਮੈਨੂੰ ਕਹਿੰਦਾ ਕਿ ਮੇਰੇ ਕਰਕੇ ਤੇਰੀ ਜ਼ਿੰਦਗੀ ਵੀ ਬਰਬਾਦ ਹੋ ਗਈ, ਮੈਂ ਤੈਨੂੰ ਤੇਰਾ ਹੱਕ ਨਹੀਂ ਦੇ ਸਕਦਾ ਸੀ। ਇਹ ਕਹਿ ਕੇ ਉਹਨੇ ਮੇਰੇ ਅੱਗੇ ਸਿਰ ਝੁਕਾ ਲਿਆ, ਪਰ ਮੈਂ ਆਪਣੇ ਘਰ ਵਾਲੇ ਦਾ ਹੱਥ ਫੜਿਆ ਤੇ ਬੜੇ ਪਿਆਰ ਨਾਲ ਕਿਹਾ ਕਿ ਹਰ ਬਿਮਾਰੀ ਦਾ ਇਲਾਜ ਹੁੰਦਾ ਤੇ ਅੱਜ ਕੱਲ੍ਹ ਹਰ ਬਿਮਾਰੀ ਦਾ ਇਲਾਜ ਹੈ ਤੇ ਆਪਾਂ ਵੀ ਬੱਚਾ ਪੈਦਾ ਕਰ ਸਕਾਂਗੇ। ਮੇਰੇ ਘਰ ਵਾਲੇ ਨੇ ਆਪਣਾ ਹੱਥ ਮੇਰੇ ਤੋਂ ਛੁਡਾ ਲਿਆ ਤੇ ਕਹਿਣ ਲੱਗਾ, ਹਾਂ ਕਰਵਾ ਸਕਦਾ, ਪਰ ਇਲਾਜ ਜੋ ਤਰੀਕਾ ਡਾਕਟਰ ਨੇ ਦੱਸਿਆ ਉਹ ਮੇਰੇ ਲਈ ਬਹੁਤ ਔਖਾ। ਉਹ ਬੜਾ ਬੇਚੈਨ ਜਿਹਾ ਨਜ਼ਰ ਆ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਆਖਰ ਇਸ ਬਿਮਾਰੀ ਦਾ ਕੋਈ ਇਲਾਜ ਤਾਂ ਹੋਊਗਾ। ਮੈਂ ਫਟਾਫਟ ਉਹਨੂੰ ਕਹਿ ਦਿੱਤਾ ਕਿ ਇੱਦਾਂ ਨਹੀਂ ਹੋ ਸਕਦਾ, ਭਾਵੇਂ ਮੇਰੀ ਸਾਰੀ ਜ਼ਿੰਦਗੀ ਔਲਾਦ ਨਾ ਹੋਵੇ। ਮੈਂ ਚੁੱਪ ਹੋ ਗਈ, ਪਰ ਜਿੱਦਾਂ ਜਿੱਦਾਂ ਸਮਾਂ ਲੰਘਦਾ ਗਿਆ ਮੈਂ ਮੁਸੀਬਤਾਂ ਦਾ ਹੱਲ ਕੱਢਣ ਲੱਗ ਪਈ। ਮੈਂ ਆਪਣੀ ਇੱਕ ਸਹੇਲੀ ਡਾਕਟਰ ਨਾਲ ਗੱਲ ਕੀਤੀ ਤਾਂ ਸਾਰੀ ਗੱਲ ਦੱਸ ਦਿੱਤੀ। ਉਹਨੇ ਮੈਨੂੰ ਇੱਕ ਹੱਲ ਦੱਸਿਆ ਤਾਂ ਮੈਂ ਸਾਰੀ ਗੱਲ ਆਪਣੇ ਘਰ ਵਾਲੇ ਨੂੰ ਦੱਸੀ। ਮੈਂ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਤਾਂ ਉਹਨੇ ਫਟਾਫਟ ਨਾਂਹ ਕਰ ਦਿੱਤੀ ਤੇ ਉਹ ਕਿਸੇ ਵੀ ਕੀਮਤ ਤੇ ਇਲਾਜ ਕਰਾਉਣ ਲਈ ਤਿਆਰ ਨਹੀਂ ਸੀ, ਪਰ ਮੈਨੂੰ ਹੀ ਕੁਝ ਕਰਨਾ ਪੈਣਾ ਸੀ। ਸ਼ਾਮ ਨੂੰ ਜਦੋਂ ਮੇਰਾ ਜੇਠ ਵਾਪਸ ਆਇਆ ਤਾਂ ਸਿੱਧਾ ਗਧੀ ਦਾ ਦੁੱਧ ਕੱਢਣ ਲੱਗ ਪਿਆ। ਉਹਨੇ ਜਿੱਦਾਂ ਹੀ ਬਾਲਟੀ ਰੱਖੀ ਤਾਂ ਮੈਂ ਫਟਾਫਟ ਰੌਲਾ ਪਾ ਦਿੱਤਾ ਕਿ ਰਸੋਈ ਵਿੱਚ ਚੂਹਾ। ਮੈਂ ਚੀਕਾਂ ਮਾਰਨ ਲੱਗ ਪਈ ਤਾਂ ਮੇਰੇ ਜੇਠ ਨੇ ਦੁੱਧ ਉੱਥੇ ਹੀ ਰੱਖ ਕੇ ਰਸੋਈ ਵਿੱਚ ਗਿਆ ਤੇ ਕਹਿਣ ਲੱਗਾ, ਕਿੱਥੇ ਆ ਚੂਹਾ? ਮੈਂ ਉਹ ਚੂਹੇ ਨੂੰ ਲੱਭ ਕੇ ਮਾਰਨ ਲੱਗ ਪਿਆ। ਮੈਂ ਉਸੇ ਪਲ ਦੁੱਧ ਵਿੱਚੋਂ ਕੁਝ ਹਿੱਸਾ ਕੱਢ ਕੇ ਆਪਣੇ ਕਮਰੇ ਵਿੱਚ ਰੱਖ ਲਿਆ ਤਾਂ ਚੂਹਾ ਨਾ ਮਿਲਿਆ। ਮੈਨੂੰ ਦੁੱਧ ਤਾਂ ਮਿਲ ਹੀ ਗਿਆ ਸੀ। ਜੇਠ ਨੂੰ ਵੀ ਪਤਾ ਨਹੀਂ ਲੱਗਿਆ ਤੇ ਭਰੀ ਹੋਈ ਬਾਲਟੀ ਵਿੱਚੋਂ ਦੁੱਧ ਘੱਟ ਸੀ। ਰਾਤ ਨੂੰ ਜਦੋਂ ਮੇਰਾ ਘਰ ਵਾਲਾ ਘਰ ਆਇਆ ਤੇ ਮੈਂ ਮੁਸਕਰਾ ਪਈ। ਉਹਦੇ ਨਾ ਚਾਹੁੰਦੇ ਹੋਏ ਵੀ ਮੈਂ ਆਪਣੇ ਘਰ ਵਾਲੇ ਦਾ ਇਲਾਜ ਕਰਨਾ ਸੀ। ਉਸ ਦੁੱਧ ਨੂੰ ਦਵਾਈ ਦੇ ਤੌਰ ਤੇ ਦੇਣਾ ਜ਼ਰੂਰੀ ਸੀ। ਰਾਤ ਨੂੰ ਮੈਂ ਆਪਣੇ ਘਰ ਵਾਲੇ ਨੂੰ ਉਸ ਦੁੱਧ ਵਿੱਚ ਪਿਸਤੇ ਬਦਾਮ ਪਾਏ। ਜਿੱਦਾਂ ਹੀ ਮੇਰੇ ਘਰ ਵਾਲੇ ਨੇ ਇੱਕੋ ਹੀ ਘੁੱਟ ਵਿੱਚ ਦੁੱਧ ਭਰਿਆ, ਉਹਨੇ ਅਜੀਬ ਜਿਹੀ ਉਲਟੀ ਵਾਲਾ ਮਨ ਕਰ ਕਰਕੇ ਕਹਿਣ ਲੱਗਿਆ ਕਿ ਦੁੱਧ ਖਰਾਬ ਆ, ਫਟ ਗਿਆ। ਰਾਤ ਨੂੰ ਮੈਨੂੰ ਦੁੱਧ ਖਰਾਬ ਦੇ ਦਿੱਤਾ। ਮੈਂ ਕਿਹਾ, ਨਹੀਂ, ਤੁਹਾਡੇ ਮੂੰਹ ਵਿੱਚ ਸਵਾਦ ਖਰਾਬ ਹੋ ਗਿਆ, ਇਹ ਤਾਂ ਤਾਜ਼ਾ ਦੁੱਧ ਆ। ਮੇਰੇ ਘਰ ਵਾਲੇ ਨੇ ਕੁਝ ਹੀ ਦੁੱਧ ਪੀਤਾ। ਕਿੰਨੀ ਵਾਰ ਮੈਂ ਇੱਦਾਂ ਹੀ ਕੱਢ ਕੇ ਉਹਨੂੰ ਪਿਲਾਇਆ ਤੇ ਜਦੋਂ ਉਹਦੇ ਟੈਸਟ ਕਰਵਾਏ ਤਾਂ ਹੈਰਾਨ ਜਿਹੀ ਹੋ ਗਈ, ਉਹਦੀਆਂ ਕਾਫੀ ਕਮੀਆਂ ਦੂਰ ਹੋ ਗਈਆਂ ਸੀ। ਮੇਰੇ ਘਰ ਵਾਲੇ ਨੇ ਰਿਪੋਰਟ ਜਦੋਂ ਮੈਨੂੰ ਦਿਖਾਈ ਤਾਂ ਮੈਂ ਖੁਸ਼ ਹੋ ਗਈ। ਉਹ ਕਹਿਣ ਲੱਗਿਆ ਕਿ ਇਹ ਤਾਂ ਕਰਿਸ਼ਮਾ ਹੀ ਹੋ ਗਿਆ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਇੱਦਾਂ ਵੀ ਹੋ ਸਕਦਾ। ਉਹ ਤਾਂ ਸਮਝ ਰਹੇ ਸੀ ਕਿ ਸਭ ਕੁਝ ਕੁਦਰਤੀ ਹੋਇਆ, ਪਰ ਹਕੀਕਤ ਇਹ ਸੀ ਕਿ ਮੈਨੂੰ ਪਤਾ ਸੀ ਕਿ ਕੁਝ ਮਹੀਨੇ ਬਾਅਦ ਮੈਂ ਪ੍ਰੈਗਨੈਂਟ ਹੋ ਗਈ ਤੇ ਫਿਰ ਰੱਬ ਨੇ ਮੈਨੂੰ ਬਹੁਤ ਸੋਹਣਾ ਬੱਚਾ ਦਿੱਤਾ। ਬੱਚਾ ਆਉਣ ਤੋਂ ਬਾਅਦ ਮੇਰਾ ਜੇਠ ਵੀ ਖੁਸ਼ ਹੋ ਗਿਆ। ਸਾਡੇ ਘਰ ਵਿੱਚ ਤਾਂ ਰੌਣਕ ਜਿਹੀ ਲੱਗ ਗਈ ਸੀ। ਮੇਰਾ ਘਰ ਵਾਲਾ ਵੀ ਖੁਸ਼ ਹੋ ਗਿਆ।
ਫਿਰ ਮੇਰੇ ਜੇਠ ਦੇ
ਢਿੱਡ ਦਾ ਆਪਰੇਸ਼ਨ ਹੋਇਆ ਤਾਂ ਇਸ ਲਈ ਉਹ ਹਰ ਰੋਜ਼ ਦੁੱਧ ਗਧੀ ਦਾ ਨਾ ਪੀਂਦਾ ਤੇ ਨਾ ਹੀ ਉਹਨੂੰ ਕੁਝ ਹਜ਼ਮ। ਗਧੀ ਦਾ ਦੁੱਧ ਭਾਵੇਂ ਹੀ ਲੋਕ ਪੀਣ ਨੂੰ ਇਸਤੇਮਾਲ ਨਹੀਂ ਕਰਦੇ, ਪਰ ਦਵਾਈ ਦੇ ਤੌਰ ਤੇ ਬਿਮਾਰੀ ਦੇ ਲਈ ਦੁੱਧ ਦਾ ਇਸਤੇਮਾਲ ਕੀਤਾ ਜਾਂਦਾ, ਤਾਂ ਇਹਦੇ ਵਿੱਚ ਕੋਈ ਵੀ ਬੁਰਾਈ ਨਹੀਂ। ਮੈਂ ਵੀ ਆਪਣੇ ਘਰ ਵਾਲੇ ਦੇ ਲਈ ਦੁੱਧ ਦਾ ਇਸਤੇਮਾਲ ਦਵਾਈ ਦੇ ਤੌਰ ਤੇ ਕੀਤਾ ਸੀ। ਤੇ ਸਾਡੇ ਸਮਾਜ ਦਾ ਇਹ ਦਸਤੂਰ ਆ ਕਿ ਔਰਤ ਨੂੰ ਇਹ ਸਾਰੀਆਂ ਗੱਲਾਂ ਸੁਣਨੀਆਂ ਪੈਂਦੀਆਂ। ਜੇ ਔਰਤਾਂ ਬਾਂਝ ਆ ਤਾਂ ਉਹਨਾਂ ਵਿੱਚ ਕੋਈ ਕਮੀ ਹੁੰਦੀ ਆ ਤੇ ਸਾਰੀ ਜ਼ਿੰਦਗੀ ਔਰਤ ਮਾਂ ਨਾ ਬਣਨ ਦੇ ਤਾਅਨੇ ਸੁਣਦੀ ਆ ਤੇ ਉਹ ਬਾਂਝ ਔਰਤ ਸਾਰਿਆਂ ਦੇ ਤਾਅਨੇ ਮਿਹਣੇ ਸੁਣ ਲੈਂਦੀ ਆ। ਜਦੋਂ ਔਰਤ ਨੂੰ ਪੁੱਛਿਆ ਜਾਂਦਾ ਤਾਂ ਉਹ ਇਹੀ ਕਹਿੰਦੀ ਆ ਕਿ ਮੇਰੇ ਵਿੱਚ ਕਮੀ ਆ। ਆਪਣੀ ਇਸ ਕਮੀ ਨੂੰ ਦੱਸਦੀ ਹੋਈ ਔਰਤ ਸ਼ਰਮਿੰਦਾ ਨਹੀਂ ਹੁੰਦੀ। ਇੱਦਾਂ ਹੀ ਚੀਜ਼ਾਂ, ਪਰ ਇਹ ਕਮੀ ਜੇ ਬੰਦੇ ਵਿੱਚ ਹੋਵੇ ਤਾਂ ਉਹ ਡਿਪਰੈਸ਼ਨ ਵਿੱਚ ਵੀ ਚਲੇ ਜਾਂਦੇ ਆ। ਘਰ ਵਾਲੀ ਨੂੰ ਕਹਿੰਦਾ ਕਿ ਇਹ ਗੱਲ ਤੂੰ ਕਿਸੇ ਨੂੰ ਨਾ ਦੱਸੀ ਕਿ ਮੇਰੇ ਵਿੱਚ ਕਮੀ ਆ। ਸਾਰਾ ਇਲਜ਼ਾਮ ਆਪਣੀ ਘਰ ਵਾਲੀ ਦੇ ਸਿਰ ਤੇ ਹੀ ਲਾ ਦਿੰਦੇ ਆ। ਘਰ ਵਾਲੀ ਆਪਣੇ ਘਰ ਵਾਲੇ ਦਾ ਪਰਦਾ ਰੱਖਦੀ ਆ, ਪਰ ਜਦੋਂ ਘਰ ਵਾਲੀ ਬਾਂਝ ਹੁੰਦੀ ਆ ਤਾਂ ਉਹਦਾ ਪਰਦਾ ਕੋਈ ਵੀ ਨਹੀਂ ਰਹਿੰਦਾ। ਇੱਕ ਨੂੰ ਇੱਕ ਕਹਿੰਦਾ ਕਿ ਬਾਂਝ ਆ, ਫਟਾਫਟ ਦੂਜਾ ਵਿਆਹ ਕਰਾਉਣ ਬਾਰੇ ਸੋਚ ਲੈਂਦੇ ਆ, ਪਰ ਔਰਤ ਵਫਾਦਾਰ ਹੁੰਦੀ ਆ। ਉਹ ਔਲਾਦ ਦੀ ਕੁਰਬਾਨੀ ਦੇ ਕੇ ਦੂਸਰਾ ਵਿਆਹ ਕਰਾਉਣ ਬਾਰੇ ਨਹੀਂ ਸੋਚਦੀ, ਪਰ ਆਪਣੇ ਘਰ ਵਾਲੇ ਦੇ ਨਾਲ ਸਾਰੀ ਜ਼ਿੰਦਗੀ ਗੁਜ਼ਾਰ ਦਿੰਦੀ ਆ। ਹਮੇਸ਼ਾ ਔਰਤ ਨੂੰ ਹੀ ਸਾਰੇ ਸਮਾਜ ਵਿੱਚ ਕੁਰਬਾਨੀ ਦੇਣੀ ਲਈ ਅੱਗੇ ਕੀਤਾ ਜਾਂਦਾ। ਔਰਤ ਕੁਰਬਾਨੀ ਹੀ ਦਿੰਦੀ ਆ। ਸਾਡੇ ਸਮਾਜ ਦਾ ਕਿਤੇ ਨਾ ਕਿਤੇ ਸੱਚ ਆ ਕਿ ਹਮੇਸ਼ਾ ਔਰਤਾਂ ਨੂੰ ਹੀ ਕਸੂਰਵਾਰ ਕਿਹਾ ਜਾਂਦਾ। ਹਾਂਜੀ ਦੋਸਤੋ, ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ? ਤੁਸੀਂ ਜ਼ਰੂਰ ਕਮੈਂਟਾਂ ਰਾਹੀਂ ਦੱਸਿਓ ਕਿ ਔਰਤ ਨੂੰ ਇੰਨਾ ਕਸੂਰਵਾਰ ਕਿਉਂ ਸਮਝਿਆ ਜਾਂਦਾ। ਹਾਂਜੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।